ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣੱਤਰ ਨੂੰ ਰਾਏ ਭੋਏ ਕੀ ਤਲਵੰਡੀ, ਮੌਜੂਦਾ ਨਨਕਾਣਾ ਸਾਹਿਬ, ਪਾਕਿਸਤਾਨ ਵਿੱਚ ਹੋਇਆ, ਸਿੱਖ ਧਰਮ ਦੇ ਪਹਿਲੇ ਗੁਰੂ ਅਤੇ ਸਿੱਖ ਅਧਿਆਤਮਿਕ ਧਾਰਾ ਦੇ ਸੰਸਥਾਪਕ ਹਨ। ਗੁਰੂ ਨਾਨਕ ਦੇਵ ਜੀ ਦੀ ਜ਼ਿੰਦਗੀ ਅਤੇ ਉਹਨਾਂ ਦੇ ਉਪਦੇਸ਼ ਸਾਡੇ ਲਈ ਪ੍ਰੇਰਨਾਦਾਇਕ ਹਨ। ਉਹਨਾਂ ਦੀਆਂ ਕਈਆਂ ਕਹਾਣੀਆਂ ਹਨ ਜਿਨ੍ਹਾਂ ਨੇ ਲੋਕਾਂ ਵਿੱਚ ਉਹਨਾਂ ਦੀ ਮਹਾਨਤਾ, ਰੱਬੀ ਸ਼ਕਤੀ ਅਤੇ ਉਹਨਾਂ ਦੇ ਉਪਦੇਸ਼ਾਂ ਦਾ ਪ੍ਰਚਾਰ ਕੀਤਾ। ਹਾਲਾਂਕਿ ਗੁਰੂ ਜੀ ਦੀਆਂ ਬਹੁਤ ਸਾਰੀਆਂ ਕਹਾਣੀਆਂ ਪ੍ਰਚਲਿਤ ਹਨ, ਪਰ ਬਚਪਨ ਦੀ ਇੱਕ ਅਣਸੁਣੀ ਕਹਾਣੀ ਹੈ ਜੋ ਗੁਰੂ ਜੀ ਦੇ ਅਪਾਰ ਰੱਬੀ ਸ਼ਕਤੀ ਅਤੇ ਆਤਮਿਕ ਜਾਗਰੂਕਤਾ ਨੂੰ ਦਰਸਾਉਂਦੀ ਹੈ। ਬਚਪਨ ਦੇ ਰੱਬੀ ਅਨੁਭਵ। ਸ਼੍ਰੀ ਗੁਰੂ ਨਾਨਕ ਦੇਵ ਜੀ ਬਚਪਨ ਤੋਂ ਹੀ ਆਤਮਿਕ ਗੁਣਾਂ ਦੇ ਧਨੀ ਸਨ। ਬਚਪਨ ਵਿੱਚ ਉਹ ਦੂਜੇ ਬੱਚਿਆਂ ਵਾਂਗ ਖੇਡਣ ਵਿੱਚ ਮਗਨ ਨਹੀਂ ਰਹਿੰਦੇ ਸਨ, ਬਲਕਿ ਉਹ ਰੱਬੀ ਚਿੰਤਨ ਅਤੇ ਧਿਆਨ ਵਿੱਚ ਮਗਨ ਰਹਿੰਦੇ। ਉਹ ਆਪਣੇ ਆਪ ਨੂੰ ਸਿਰਜਣਹਾਰ ਦੇ ਨਾਮ ਵਿੱਚ ਲੀਨ ਰੱਖਦੇ ਸਨ ਅਤੇ ਹਰ ਸਮੇਂ ਸੱਚ ਦੇ ਰਾਹ ਤੇ ਤੁਰਦੇ ਸਨ। ਉਹਨਾਂ ਦੇ ਪਿਤਾ ਮਾਤਾ ਕਾਲੂ ਜੀ, ਜੋ ਕਿ ਇੱਕ ਸਾਦੇ ਅਤੇ ਆਮ ਕਿਸਾਨ ਸਨ, ਉਹਨਾਂ ਨੂੰ ਇਹ ਗੱਲ ਕਈ ਵਾਰ ਚਿੰਤਤ ਕਰ ਦਿੰਦੀ ਸੀ ਕਿ ਉਹਨਾਂ ਦਾ ਪੁੱਤਰ ਕਿਵੇਂ ਆਪਣੀ ਜੀਵਨ ਯਾਤਰਾ ਨੂੰ ਸਧਾਰਨ ਜੀਵਨ ਦੇ ਰਾਹੀਂ ਜਿਉਣ ਲਈ ਤਿਆਰ ਹੋਵੇਗਾ। ਗਊਆਂ ਚਰਾਉਣ ਦਾ ਪ੍ਰਸੰਗ। ਇਹ ਘਟਨਾ ਉਸ ਸਮੇਂ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਆਪਣੇ ਬਚਪਨ ਵਿੱਚ ਸਨ। ਇੱਕ ਦਿਨ ਮਾਤਾ ਕਾਲੂ ਜੀ ਨੇ ਗੁਰੂ ਨਾਨਕ ਜੀ ਨੂੰ ਗਊਆਂ ਚਰਾਉਣ ਦਾ ਕੰਮ ਸੌਂਪਿਆ। ਇਸ ਦਾ ਮਕਸਦ ਇਹ ਸੀ ਕਿ ਗੁਰੂ ਜੀ ਆਪਣੇ ਜੀਵਨ ਵਿੱਚ ਕਿਸੇ ਧੰਦੇ ਨੂੰ ਸਵੀਕਾਰ ਕਰਨ ਅਤੇ ਇਹ ਸਿੱਖਣ ਕਿ ਦੁਨੀਆ ਦੇ ਰੰਗ ਰੂਪ ਵਿੱਚ ਕਿਵੇਂ ਜੀਣਾ ਹੈ। ਗੁਰੂ ਨਾਨਕ ਦੇਵ ਜੀ ਨੇ ਪਿਤਾ ਦੀ ਇੱਛਾ ਦਾ ਸਤਿਕਾਰ ਕੀਤਾ ਅਤੇ ਗਊਆਂ ਨੂੰ ਚਰਾਉਣ ਲਈ ਚਲੇ ਗਏ। ਪਰ ਉਹ ਆਪਣੀ ਆਤਮਿਕ ਪ੍ਰਕਿਰਿਆ ਵਿੱਚ ਸਾਥ ਨਾਲ ਰੱਬੀ ਚਿੰਤਨ ਵਿੱਚ ਲੀਨ ਰਹੇ। ਇਸ ਦੌਰਾਨ ਉਹ ਗਊਆਂ ਨੂੰ ਖੇਤ ਵਿੱਚ ਚਰਾਉਂਦੇ ਹੋਏ ਰੱਬ ਦੇ ਨਾਮ ਵਿੱਚ ਲੀਨ ਹੋ ਗਏ। ਇਸ ਦੌਰਾਨ ਗਊਆਂ ਕਿਸੇ ਕਿਸਾਨ ਦੇ ਖੇਤ ਵਿੱਚ ਚਲੀ ਗਈਆਂ, ਜਿਸ ਨਾਲ ਉਸ ਕਿਸਾਨ ਦੇ ਖੇਤ ਦੀ ਫਸਲ ਚਰ ਗਈ। ਕਿਸਾਨ ਦਾ ਗੁੱਸਾ ਇਸ ਘਟਨਾ ਤੋਂ ਬਾਅਦ ਬਹੁਤ ਵੱਧ ਗਿਆ ਅਤੇ ਉਸਨੇ ਮਾਤਾ ਕਾਲੂ ਜੀ ਨੂੰ ਫੌਰਨ ਇਹ ਬੇਨਤੀ ਕੀਤੀ ਕਿ ਉਹਨਾਂ ਦੇ ਪੁੱਤਰ ਨੇ ਉਸ ਦਾ ਸਾਰਾ ਖੇਤ ਨਸ਼ਟ ਕਰ ਦਿੱਤਾ ਹੈ। ਮਾਤਾ ਕਾਲੂ ਜੀ, ਜਿਨ੍ਹਾਂ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ ਕਿ ਉਹਨਾਂ ਦੇ ਪੁੱਤਰ ਦੀ ਬੇਧਿਆਨੀ ਨਾਲ ਕਿਸੇ ਦਾ ਨੁਕਸਾਨ ਹੋ ਗਿਆ ਹੈ, ਗੁਰੂ ਨਾਨਕ ਦੇਵ ਜੀ ਨੂੰ ਨਾਲ ਲੈ ਕੇ ਉਸ ਖੇਤ ਵਿੱਚ ਗਏ। ਮਾਤਾ ਕਾਲੂ ਜੀ ਦੇ ਦਿਲ ਵਿੱਚ ਡਰ ਸੀ ਕਿ ਹੁਣ ਉਹ ਕਿਸ ਤਰ੍ਹਾਂ ਇਸ ਮੁਸੀਬਤ ਦਾ ਸਾਹਮਣਾ ਕਰਨਗੇ ਅਤੇ ਕਿਸ ਤਰ੍ਹਾਂ ਕਿਸਾਨ ਦੀ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਹੈ। ਪਰ ਜਦੋਂ ਉਹ ਉਸ ਖੇਤ ਵਿੱਚ ਪਹੁੰਚੇ, ਉਹ ਦ੍ਰਿਸ਼ ਜੋ ਉਹਨਾਂ ਦੇ ਸਾਹਮਣੇ ਸੀ, ਹੈਰਾਨ ਕਰਨ ਵਾਲਾ ਸੀ। ਜਿਸ ਖੇਤ ਦੀਆਂ ਫਸਲਾਂ ਚਰ ਗਈਆਂ ਸਨ, ਉਹ ਬਿਲਕੁਲ ਸਹੀ ਸਥਿਤੀ ਵਿੱਚ ਸਨ, ਜਿਵੇਂ ਕਿ ਕੁਝ ਹੋਇਆ ਹੀ ਨਾ ਹੋਵੇ। ਕਿਸਾਨ, ਜੋ ਕਰੋਧ ਵਿੱਚ ਬਲਬਲਾ ਰਿਹਾ ਸੀ, ਉਹ ਵੀ ਇਹ ਦ੍ਰਿਸ਼ ਦੇਖ ਕੇ ਹੈਰਾਨ ਰਹਿ ਗਿਆ।
ਉਹ ਖੇਤ ਜੋ ਉਸਨੇ ਕੁਝ ਸਮੇਂ ਪਹਿਲਾਂ ਬਰਬਾਦ ਹੁੰਦੇ ਹੋਏ ਦੇਖਿਆ ਸੀ, ਹੁਣ ਉਹ ਖੇਤ ਬਿਲਕੁਲ ਤੰਦਰੁਸਤ ਅਤੇ ਹਰਿਆ ਭਰਿਆ ਸੀ। ਇਸ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ। ਇਹ ਰੱਬੀ ਸ਼ਕਤੀ ਦਾ ਪ੍ਰਗਟਾਵਾ ਸੀ ਜੋ ਗੁਰੂ ਨਾਨਕ ਦੇਵ ਜੀ ਵਿੱਚ ਮੌਜੂਦ ਸੀ। ਇਹ ਅਜਿਹਾ ਚਮਤਕਾਰ ਸੀ ਜੋ ਕਿਸੇ ਆਮ ਵਿਅਕਤੀ ਦੇ ਸਮਝ ਤੋਂ ਬਾਹਰ ਸੀ। ਮਾਤਾ ਕਾਲੂ ਜੀ ਨੂੰ ਵੀ ਇਸ ਘਟਨਾ ਨੇ ਹੈਰਾਨ ਕਰ ਦਿੱਤਾ ਅਤੇ ਉਹਨਾਂ ਨੂੰ ਇਹ ਅਸਲ ਹੋ ਗਿਆ ਕਿ ਉਹਨਾਂ ਦਾ ਪੁੱਤਰ ਇੱਕ ਆਮ ਬੱਚਾ ਨਹੀਂ, ਸਗੋਂ ਰੱਬ ਦਾ ਦੂਤ ਹੈ। ਇਹ ਕਹਾਣੀ ਸਾਨੂੰ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਮੁੱਖ ਸੰਦੇਸ਼ ਨੂੰ ਸਮਝਣ ਵਿੱਚ ਮਦਦ ਕਰਦੀ ਹੈ। ਗੁਰੂ ਨਾਨਕ ਦੇਵ ਜੀ ਸਿਰਫ ਰੱਬੀ ਭਗਤੀ ਅਤੇ ਸੱਚੇ ਜੀਵਨ ਦੇ ਰਾਹੀਂ ਜਿਉਣ ਦੇ ਪੱਖ ਪਾਤਰ ਨਹੀਂ ਸਨ, ਬਲਕਿ ਉਹਨਾਂ ਨੇ ਆਪਣੇ ਜੀਵਨ ਵਿੱਚ ਸੱਚਾਈ ਅਤੇ ਸੇਵਾ ਨੂੰ ਅਹਿਮ ਸਥਾਨ ਦਿੱਤਾ। ਉਹਨਾਂ ਨੇ ਸਾਨੂੰ ਇਹ ਸਿਖਾਇਆ ਕਿ ਸੱਚਾਈ ਦੇ ਰਾਹ ਤੇ ਤੁਰਨਾ, ਰੱਬ ਦੀ ਭਗਤੀ ਵਿੱਚ ਜੁੜਨਾ ਅਤੇ ਸਭ ਦੇ ਲਈ ਸੇਵਾ ਕਰਨ ਵਿੱਚ ਹੀ ਸੱਚਾ ਸੁੱਖ ਹੈ। ਇਸ ਕਥਾ ਵਿੱਚ ਰੱਬੀ ਸ਼ਕਤੀ ਦਾ ਪ੍ਰਗਟਾਵਾ ਸਾਨੂੰ ਸਿਖਾਉਂਦਾ ਹੈ ਕਿ ਅਸਲ ਆਤਮਿਕਤਾ ਕੀ ਹੈ ਅਤੇ ਕਿਵੇਂ ਉਹ ਸਾਡੇ ਜੀਵਨ ਵਿੱਚ ਪ੍ਰਭਾਵਸ਼ਾਲੀ ਹੋ ਸਕਦੀ ਹੈ। ਗੁਰੂ ਨਾਨਕ ਦੇਵ ਜੀ ਦੇ ਬਚਪਨ ਵਿੱਚ ਕਈ ਹੋਰ ਅਜਿਹੀਆਂ ਕਹਾਣੀਆਂ ਹਨ ਜਿਨ੍ਹਾਂ ਨੇ ਉਹਨਾਂ ਦੀ ਰੱਬੀ ਸ਼ਕਤੀ ਅਤੇ ਮਹਾਨਤਾ ਨੂੰ ਦਰਸਾਇਆ ਹੈ। ਉਹਨਾਂ ਦੀਆਂ ਕਹਾਣੀਆਂ ਸਾਡੇ ਲਈ ਪ੍ਰੇਰਨਾਦਾਇਕ ਹਨ ਅਤੇ ਸਾਡੇ ਜੀਵਨ ਨੂੰ ਆਤਮਿਕ ਰੰਗਾਂ ਨਾਲ ਭਰਨ ਲਈ ਪ੍ਰੇਰਿਤ ਕਰਦੀਆਂ ਹਨ। ਉਹਨਾਂ ਦੀਆਂ ਹੋਰ ਕਹਾਣੀਆਂ ਵਿੱਚੋਂ ਇੱਕ ਮਸ਼ਹੂਰ ਕਹਾਣੀ ਹੈ ਜਦੋਂ ਉਹ ਆਪਣੇ ਸਕੂਲ ਦੇ ਅਧਿਆਪਕ ਨਾਲ ਪੜ੍ਹਾਈ ਕਰਨ ਗਏ ਸਨ। ਇਸ ਕਹਾਣੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਪਣੇ ਅਧਿਆਪਕ ਨੂੰ ਅੱਖਰਾਂ ਦੇ ਅਸਲ ਅਰਥ ਬਾਰੇ ਸਿਖਾਇਆ। ਉਹਨਾਂ ਨੇ ਸਿਖਾਇਆ ਕਿ ਅਸਲ ਜੁਗਤਿ ਸੱਚਾਈ ਅਤੇ ਆਤਮਿਕ ਜੀਵਨ ਦੇ ਰਾਹੀਂ ਜਿਉਣਾ ਹੈ। ਉਹਨਾਂ ਨੇ ਆਪਣੇ ਬਚਪਨ ਵਿੱਚ ਹੀ ਸਾਰਿਆਂ ਨੂੰ ਇਹ ਅਸਲੀਅਤ ਬਖਸ਼ੀ ਕਿ ਸੱਚ ਦੇ ਰਾਹ ਤੇ ਤੁਰਨਾ ਹੀ ਸਫਲਤਾ ਦਾ ਮਾਰਗ ਹੈ। ਇਸ ਵਿੱਚ ਉਹਨਾਂ ਦੀਆਂ ਕਈ ਕਹਾਣੀਆਂ ਅਜਿਹੀਆਂ ਹਨ ਜਿਨ੍ਹਾਂ ਵਿੱਚ ਉਹਨਾਂ ਨੇ ਸੇਵਾ ਅਤੇ ਰੱਬੀ ਭਗਤੀ ਨੂੰ ਅਹਿਮ ਸਥਾਨ ਦਿੱਤਾ। ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਸਾਡੀ ਜ਼ਿੰਦਗੀ ਨੂੰ ਸੱਚੇ ਜੀਵਨ ਦੇ ਰਾਹ ਤੇ ਲਿਆਉਣ ਲਈ ਪ੍ਰੇਰਿਤ ਕਰਦੀ ਹੈ। ਉਹ ਸਾਨੂੰ ਸਿਖਾਉਂਦੇ ਹਨ ਕਿ ਰੱਬੀ ਭਗਤੀ ਵਿੱਚ ਹੀ ਅਸਲ ਜੀਵਨ ਦਾ ਸੁੱਖ ਹੈ।